ਰਨੂਰਾ ਮੇਰਾ ਆਪਣੇ ਘਰ ਦੀ ਨਾਲ ਦੁਕੀ ਨਹੀਂ ਲੜਦਾ ਹੀ ਝਗੜਦਾ ਹੀ ਉਹਦੇ ਨਾਲ ਦੀ ਲੇਲੋਣ ਲਾ ਪੜੇ ਜੀ ਐ ਪੂਏ ਚੁੱਕੇ ਦੇ ਹੀ ਤੇ ਮੇਰੇ ਭਰਾ ਨੂੰ ਕਹਦੀ ਮੈਂ ਨਹੀਂ ਤੇਰੇ ਕੋਲ ਰਹਿਣਾ ਨਾ ਮੇਰਾ ਭਰਾ ਕਹਿੰਦਾ ਨਹੀਂ ਮੈਂ ਨਹੀਂ ਤੈਨੂੰ ਰੱਖਵੇ ਰੱਖਣਾ ਤੇ ਉਹਦਾ ਲੜਾਈ ਝਗੜਾ ਉਹ ਇੱਦਾਂ ਹੀ ਆਪਣੇ ਆਪ ਨੂੰ ਅੰਨੇ ਗੱਦੀ ਥੱਲੇ ਦੇ ਲਿਆ ਕਿੰਨੇ ਬੱਚੇ ਅਰੇ ਤੇ ਲੇ ਬੱਚੇ ਨੇ ਭਾਈ ਤੋ ਕੁੜੀ ਐ ਕਾ ਮੁੰਡਾ ਵਾ ਪਹਿਲਾਂ ਭਾਰਵੀ ਜਿਹਦੇ ਤੋਂ ਇਹ ਵੇਕੇ ਹਦਾਈਗਾ ਦਵਾਈ ਤਾਂ ਬਾਦੋ ਜ ਨਾਨੀ ਲੈ ਕੇ ਨਾਲ ਇੰਸਟਾਗ੍ਰਾਮ ਤੇ ਗੱਲਾਂ ਗੁੱਲਾਂ ਕਰਦੀ ਰਹੀ ਹੈਗੀ ਤੇ ਉਹਦੀ ਕੁੜੀ ਨੂੰ ਪਤਾ ਲੱਗਾ ਤੇ ਕੁੜੀ ਨੇ ਆਪਣੇ ਪਿਓ ਨੂੰ ਦੱਸ ਦਿੱਤਾ ਕਿ ਮੰਮੀ ਐ ਕੰਮ ਚ ਪੈ ਗਈ ਦੀ ਕਿ ਸਾਨੂੰ ਰੋਟੀ ਵੀ ਨਹੀਂ ਦਿੰਦੀ ਬਣਾ ਕੇ ਅੱਜ ਵੱਡੀ ਕੁੜੀ 15 ਸਾਲ ਦੀ ਹੈ ਤੇ ਛੋਟੀ 13 ਸਾਲ ਦੀ ਬੰਦਾ ਤੇ 7 ਸਾਲ ਦਾ ਜੀ ਜਿਹਦੀ ਉਮਰ ਕਿੰਨੀ ਸੀ ਇਹਦੇ ਉਮਰ 35 ਸਾਲ ਦੀ ਸੀ ਕਿ ਨਾਮ ਕੀ ਜਨਾਬ ਬੱਡੀ ਤੇਲੀ ਜਨਾਨੀ ਪੜਾ ਰੋਗੀ ਤੇ ਆਪਣੇ ਮਾਣ ਨਾਲ ਰਹੀ ਦੀ ਤੇ ਮਾਣੇ ਵੀ ਘਰ ਪਟਾਇਆ ਦਾ ਅੰਦੇ ਦੇ ਕਿ ਆਉਦੀ ਜਨਾਨੀ ਨੂੰ ਪੜਾਉ ਉਹ ਵੀ ਤੇ ਬੱਚਾ ਦਾ ਮਸਲਾ ਅਲੱਗ ਦਾ ਹੋਵੇਗੀ ਮੇਰਾ ਦੇ ਹੋਰ ਨਹੀਂ ਛੋਟਾ ਮੇਰਾ ਬੱਚਾ ਛੋਟਾ ਆਵਾਜ਼ ਤੋਂ ਤੇਲੀ ਜਨਾਨੀ ਨੇ ਬਹੁਤ ਕਰਜਾ ਚੁੱਕਿਆ ਤੇ ਆਣ ਕੇ ਘੋਟਾ ਵੇਚ ਕੇ ਅੱਧਾ ਕਰਜਾ ਲਾਇਆ ਵਾ ਅੱਦਾ ਦੇ ਪਿਆਰਾ ਕਹਿੰਦਾ ਕੋਈ ਨਹੀਂ ਮੈਂ ਕੋਲੀਆਂ ਤੇ ਜਾਵਾਂ ਕਰਾਂਗਾ ਮੈਂ ਲਾਲ ਆਣਾ ਮਾਦਾ ਮੈਂ ਚੰਗਾ ਪਤਾ ਨਹੀਂ ਇਹਨਾਂ ਦੋ ਤਿੰਨ ਵਾਰੀ ਗੱਡੀ ਚੱਲੇ ਵੈਨੇ ਕਹਿੰਦੀ ਗੱਡੀ ਚੱਲੇ ਆ ਜਾਂਦਾ ਕੁਛੇ ਨਾ ਤੁਰ ਜਾਂਦਾ ਰਿਆ ਉਹ ਦੋ ਤਿੰਨ ਗੁੱਡੀਆਂ ਨੇ ਢਾ ਲਿਆ ਬੱਚਾ ਘਰ ਤੁਰ ਜਾਵਾਰਾ ਕੋਈ ਨਹੀਂ ਜਾਣਾ ਗਰਦਾਸ ਪੋਰੀ ਜਾਂਦਾ ਰਿਆ ਗੱਡੀ ਚੱਲੇ ਹੋਣ ਰਾਤ ਦੀ ਵੀ ਤੁਰ ਗਿਆ 8 10 10 ਵਾਰੀ ਗਈ ਹੈ ਇਹ ਜਾਂਦਾ ਰਿਆ ਸਿਰੇ ਤੇ ਲੈ ਆਉਂਦਾ ਰਿਆ ਮੈਂ ਚੱਲ ਬੱਚਾ ਪੁੱਤ ਬੱਸ ਤੂੰ ਮੈਂ ਘਰ ਜਾਨੀ ਆ ਉਧਰ ਵੱਡੇ ਵਾਲੇ ਮੈਂ ਨਹੀਂ ਕੋ ਮਾੜੀ ਚੰਗੀ ਕਰਨੀ ਪਿਆਰ ਤੂੰ ਬੱਚਾ ਵਸ ਤੇਰੇ ਬੱਚੇ ਨੇ ਬੱਚੇ ਕਿੱਧਰ ਜਾਣਗੇ ਅੱਜ ਮੈਂ ਕੀ ਕਰਾਂ ਕਿਨੇ ਵਜੇ ਨਾਲ ਗਲੀ ਗਿਆ ਮੈਂ ਡਰਦੀ ਮੈਨੂੰ ਨਹੀਂ ਪਤਾ ਕੁਵਾਲੀਆਂ ਦੇ ਗਿਆ ਸਾਰੇ ਰਾਤ ਨੀ ਘਰ ਗਿਆ ਇੱਥੇ ਮੇਰਾ ਪਾਰ ਹਰ ਮੂ ਨਹੀਂ ਹਵਾ ਚਾ ਦੋ ਰੱਖੇ ਨੇ ਮੇਰੇ ਅਬਛਾ ਮਨ ਕਰਦੇ ਹੁਣ ਹਾਂਜੀ ਕੀ ਮੰਨ ਕਰਦੇ ਹੋ ਮੈਂ ਕਹਿੰਦੀ ਵੀ ਉਹ ਜਿਹੜੀ ਨੇ ਲਕੀਦੇ ਜਨਾ ਉਹਨੂੰ ਮੈਂ ਕੁਝ ਕਰਵਾਣਾ ਚਾਹਨੀ ਹੁਣ ਮੇਰਾ ਬੱਚਾ ਤੇ ਹੋਣਾ ਨਹੀਂ ਔਰੇ ਮੈਂ ਵਾਲ ਖਵਾ ਲੈਣੇ ਹੁਣ ਮੈਂ ਇੱਕ ਵਾਰੀ ਹੋਰੀ ਮੈਂ ਗੁੱਤ ਖਵਾਣੀ ਹੁਣ ਦੁਆ ਮਾਵਾ ਤੇ ਆ ਦੀ ਸਾਨੂੰ ਪਤਾ ਲੱਗਾ ਕੋਈ 6 ਵਜੇ ਨਾਲ ਮੈਂ ਮੋਕੇ ਤੇ ਗਿਆ ਮੌਕੇ ਤੇ ਇਹ ਬਟਾਲੇ ਤੋਂ ਚੀਨੇ ਵਾਲੀ ਸਾਈਡ ਨੂੰ ਆ ਇੱਕ ਅਨਨੌਨ ਗੱਡੀ ਦੇ ਨਾਲ ਜਿਹੜਾ ਪਤਾ ਲੱਗਾ ਵੀ ਫੈਦਲ ਜਿਹੜਾ ਜਾ ਰਿਹਾ ਸੀਗਾ ਲਾਈਨਾਂ ਕਰਾਸ ਕਰਨ ਗਿਆ ਸੀਗਾ ਤੇ ਪਿੱਛੇ ਕਿਤੇ ਕਦੋਂ ਜਿਹੜੀ ਉਹ ਗੱਡੀ ਆ ਗਈ ਤੇ ਗੱਡੀ ਦੇ ਵਿੱਚ ਹੀ ਥੱਲੇ ਆ ਗਿਆ ਤੇ ਨਿਸ਼ਾਨਾ ਹੈ ਅਸ਼ਾਨ ਹੋ ਗਈ ਇਹਦੀ ਬੰਟੀ ਪੁੱਤਰ ਕਰਤਾਰ ਚੰਦ ਵਾਸੀ ਗਾਂਧੀ ਕੈਂਪ ਨਗਰ ਬਟਾਲਾ ਵਾਰਡ ਨੰਬਰ 8 ਜੇ ਨਾ ਗੁਰਦਾਸਪੁਰ ਇਹ ਅਨਨੌਨ ਕੱਟੀ ਦੇ ਨਾਲ ਹੀ ਆ ਸਾਨੂੰ ਤੇ 6 ਵਜੇ ਪਤਾ ਲੱਗਾ ਹੋ ਸਕਦਾ 5 ਵਜੇ ਤੋਂ ਬਾਅਦ ਦੀ ਗੱਲ ਆ ਇਹ 5 ਵਜੇ ਤੋਂ ਬਾਅਦ ਦੀ ਆ ਫਹੀ ਹੈ ਉਮਰ ਵੀ ਨਹੀਂ ਮਰੀ ਇਹਦੀ ਉਮਰ ਕਰੀਬ ਹੈ ਗਈ ਆ 35 ਕੇ ਸਾਲ ਦੀ ਘਰ ਨਾਲ ਬਹੁਤ ਸੁਖਭਾਲ ਲੱਗਦੀ ਹੈ ਹੰਤ ਨਹੀਂ ਅਜੇ ਪਤਾ ਲੱਗਾ ਕੋਈ ਗੱਲ ਜੇ ਕੋਈ ਸਾਹਮਣੇ ਆਈ ਤੇ ਫਿਰ ਉਹ ਠੀਕ ਕਰ ਵੀ ਉਹ ਲੱਝਾਂਦੀ ਤੇ ਜੂਜੇ ਕੋਈ ਕਾਰਨ ਆ ਪਤਾ ਲੱਗਾ ਤੇ ਬਾਅਦ ਫਿਲਹਾਲ ਤੇ 194 ਵੀਐਨਐਸ ਅੱਧੀ ਕਰ ਰਹੀ ਹੋ ਉਹ ਲੱਝਾਂਦੀ ਆ ਇਹ ਪਤਾ ਲੱਗਾ ਵੀ ਆਪਣੇ ਘਰਦਿਆਂ ਤੋਂ ਜਿਹੜਾ ਮਾਤਾ ਪਿਤਾ ਤੋਂ ਤੇ ਭਰਾਵਾਂ ਨਾਲੋਂ ਅਲੱਗ ਹੀ ਰਹਿੰਦਾ ਤੇ ਬਾਹਰ ਅੰਦਰ ਵੀ ਜਾ ਆਵਾ ਖਰਚਾ-ਕੁਰਜਾ ਵੀ ਵਧੇਰਾ ਇਹਦੇ ਸਿਰ ਤੇ ਲੱਗਾ ਪਤਾ ਤੇਰੇ ਘਰਦਿਆਂ ਦੇ ਕਹਿਣ ਮੁਤਾਬਕ ਪਰ ਬਾਕੀ ਜਦ ਬਾਅਦ ਚ ਕੋਈ ਪਤਾ ਲੱਗੂਗਾ ਹੂੰ ਤੇ ਕੋਈ ਪਰਿਵਾਰਕ ਮੈਂਬਰ ਨੇ ਕਿਹਾ ਸੀ ਹਨ ਨਹੀਂ ਪਰਿਵਾਰਕ ਮੈਂਬਰ ਉਹਦੀ ਮਾਤਾ ਆਈ ਆ ਉਹਦਾ ਵੱਡਾ ਭਰਾ ਆ ਤੇ ਉਹਨਾਂ ਨੇ ਬਿਆਨ ਲਿਖਾਏ ਸਾਨੂੰ ਤੇ ਉਹਨਾਂ ਬਿਆਨਾਂ ਤੇ ਜਿਹੜੀ ਕਾਰਵਾਈ ਕੀਤੀ ਜਾਂਦੀ